ਆ ਦੇਖੋ ਜੀ, ਅਨੇਜਾ ਸਵੀਟਸ ਤੋਂ DHOKLA ਲਿਆਂਦਾ ਗਿਆ। ਸਾਡੇ ਠਾਕੁਰ ਜੀ ਦਾ ਬਰਥਡੇ ਸੀ, ਉਹਦੇ ਲਈ DHOKLA ਲਿਆਂਦਾ ਸੀ। DHOKLA ਬਿਲਕੁਲ ਹੀ ਸਮੈਲ ਮਾਰ ਰਿਹਾ, ਹਬਕ ਮਾਰ ਰਿਹਾ DHOKLA। ਆ ਦੇਖੋ, ਇਹ ਸਾਰਿਆਂ ਨੇ ਪਾਇਆ ਸੀ, ਸਾਰਿਆਂ ਨੇ ਹਲੇ ਵਨ ਵਨ ਬਾਈਟ ਵੀ ਨਹੀਂ ਲਿੱਤੀ ਹੋਣੀ। ਆ ਕਿਸੇ ਨੇ, ਬੱਚੇ ਨੇ ਅੱਧਾ ਖਾਇਆ ਹੈ, ਉਸ ਤੋਂ ਬਾਅਦ ਸਾਰਿਆਂ ਨੇ ਵਨ ਵਨ ਬਾਈਟ ਲਿੱਤੀ ਹੈ ਸਾਨੇ ਸਾਰਿਆਂ ਨੇ। DHOKLA ਜ਼ੀਰੋ DHOKLA item ਹੈ, ਪਰ ਆਪਾਂ ਖਰਾਬ ਥੋੜ੍ਹਾ ਨਾ ਦੇਵਾਂਗੇ ਜੀ।
ਖਰਾਬ ਤਾਂ ਮੇਰੇ ਕੋਲ ਹੁਣੇ ਹੀ ਪਈ ਹੈ, ਐਸੀ ਗੱਲ ਨਹੀਂ, DHOKLA ਹੁਣੇ ਪਿਆ ਮੇਰੇ ਕੋਲ ਅਜੇ।
ਸਰ, ਮੇਰੇ ਕੋਲ ਵੀ ਤਾਂ ਹੁਣ ਵੀ ਪਿਆ ਹੈ। ਮੈਂ ਕਿਹੜਾ ਕਹਿ ਰਿਹਾ ਜੀ, ਮੈਂ ਤੁਹਾਨੂੰ ਆ ਕੇ ਹੁਣੇ ਦਿਖਾ ਦਿੰਦਾ ਜੀ।
ਚਲੋ ਮੈਂ
ਸਾਡੀ ਤਾਂ ਬੇਇੱਜ਼ਤੀ ਹੋ ਗਈ ਨਾ ਜੀ ਚਾਰ ਬੰਦਿਆਂ ਦੇ ਵਿੱਚ।
ਕਰ ਲੈਣਾ ਮਤਲਬ ਜੀ।
ਸਾਡੀ ਤਾਂ ਚਾਰ ਬੰਦੇ ਦੀ ਬੇਇੱਜ਼ਤੀ ਹੁੰਦੀ ਹੈ ਜੀ। ਚੀਜ਼ ਤੁਸੀਂ ਹੁਣ ਇੰਨਾ ਬ੍ਰਾਂਡ ਨਾਮ ਹੈ ਤੁਹਾਡਾ, ਸਭ ਕੁਝ ਹੈ, ਤੁਹਾਡੇ ਕੋਲ ਇਹੋ ਜਿਹੀ ਚੀਜ਼ ਮਿਲੇਗੀ, ਅਸੀਂ ਕਿੱਥੇ ਜਾਵਾਂਗੇ ਜੀ?
ਸਾਰੇ ਕੱਚੀ ਆਈਟਮ ਹੈ, ਗਰਮੀ ਕਰਕੇ, ਬਹੁਤ ਜ਼ਿਆਦਾ ਗਰਮੀ ਹੈ, ਉਸ ਕਰਕੇ ਜ਼ਿਆਦਾ ਹੋ ਜਾਂਦਾ, ਕਈ ਵਾਰ ਫਰਕ ਪੈ ਜਾਂਦਾ ਇਸ ਗੱਲ ਦਾ। ਅਸੀਂ ਮੁੰਡੇ ਨੂੰ ਸਪੈਸ਼ਲ ਕਹਿੰਦੇ ਇਹਨੂੰ, ਨਾਲ ਹੀ ਇਹਨੂੰ ਫਰਿੱਜ 'ਚ ਰੱਖ ਦੇਵੇ, ਨਾਲ ਜਾ ਕੇ।
ਉਹ ਸਰ, ਅਸੀਂ ਵੀ ਤਾਂ ਫਰਿੱਜ 'ਚ ਹੀ ਰੱਖਿਆ ਜੀ। ਸਾਡੇ ਮੈਂ ਇਹ ਸਾਰੀ ਗੱਲਾਂ ਛੱਡੋ, ਸਾਡੇ ਤਾਂ ਕਹਿੰਦੇ ਡਰਾਇੰਗ ਰੂਮ 'ਚ CCTV ਲੱਗਿਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਆ ਕੇ ਫਰਿੱਜ 'ਚ ਲੱਗਿਆ, ਫਰਿੱਜ 'ਚੋਂ ਕੱਢਿਆ। ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਜੀ, ਤੁਸੀਂ ਚੈੱਕ ਕਰ ਲਓ ਜੀ।
ਨਹੀਂ ਨਹੀਂ, ਉਹ ਤਾਂ ਮੈਂ ਮੰਨ ਰਿਹਾ ਤੁਹਾਡੀ ਗੱਲ, ਮੈਂ ਕਿਹੜਾ ਉਹ ਕਹਿ ਰਿਹਾ ਤੁਸੀਂ ਮਤਲਬ ਤੁਸੀਂ ਕਿਹੜਾ ਝੂਠ ਬੋਲ ਰਹੇ ਆ, ਮੈਂ ਤਾਂ ਕੱਢ ਰਿਹਾ, ਮਤਲਬ ਹੋ ਸਕਦੀ ਹੈ ਮਤਲਬ ਗਲਤੀ ਸਾਡੇ ਕੋਲ, ਕੋਈ ਐਸੀ ਗੱਲ ਨਹੀਂ।
ਉਹ ਪਤਾ ਕੀ ਹੈ ਸਰ, ਕਹਿੰਦੇ ਹਰ ਮੈਂ ਉਹੀ ਤੁਹਾਡੀ ਗੱਲ ਕਹਿ ਰਿਹਾ ਨੇ, ਪਤਾ ਕੀ ਹੈ ਜੀ, ਹੁਣ ਮੈਂ ਕਿਸੇ ਆਮ ਦੁਕਾਨ ਤੋਂ ਲਿਆਵਾਂ ਨਾ, ਕਿਸੇ ਸਵੀਟਸ ਵਾਲੇ ਤੋਂ ਲਿਆਵਾਂ, ਮੈਂ ਉਹਦੀ ਗਲਤੀ ਮੰਨ ਸਕਦਾ।
ਗਲਤੀ ਮੰਨ ਰਿਹਾ ਤੁਹਾਡੇ ਕੋਲ ਮਤਲਬ ਵੀ।
ਹੁਣ ਤੁਹਾਡਾ ਇੱਕ ਇੰਨਾ ਵੱਡਾ ਬ੍ਰਾਂਡ ਹੈ ਜੀ ਅਨੇਜਾ ਸਵੀਟਸ, ਕੋਈ ਛੋਟੀ ਮੋਟੀ ਤਾਂ ਚੀਜ਼ ਹੈ ਨਹੀਂ।
ਭੇਜ ਸਕਦਾ ਤੁਹਾਡੇ ਕੋਲ ਹੁਣੇ, ਜਾਂ ਤਾਂ ਮੈਂ ਤੁਹਾਡੇ ਕੋਲ ਹੁਣੇ 10 ਮਿੰਟ ਦੇ ਅੰਦਰ ਭੇਜ ਦਿੰਦਾ ਉੱਥੇ, ਕੋਈ ਚੱਕਰ ਨਹੀਂ ਹੈ। ਮੈਂ ਤਾਂ
ਉਹ ਤੁਸੀਂ ਪਤਾ ਕੀ ਹੈ ਜੀ, ਮੈਨੇ ਦੱਸੋ ਕਿ ਕਿੰਨੇ ਭਿਜਵਾਉਣਾ ਤਾਂ ਕਿ ਮੈਂ ਲੈਣਾ ਜੀ।
ਹੂੰ ਹੂੰ।
ਬੇਇੱਜ਼ਤੀ ਵਾਲਾ ਕੰਮ ਹੋਇਆ। ਮੈਂ ਤਾਂ ਸਪੈਸ਼ਲ ਪਹਿਲਾਂ ਤੁਹਾਡਾ ਨੰਬਰ ਮੰਗਿਆ ਜੀ ਕਿਸੇ ਨਾ ਕਿਸੇ ਤੋਂ ਲੱਭ ਕੇ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ ਮਤਲਬ।
ਕੋਈ ਚੀਜ਼ ਵਰਤਣੀ ਜੀ, ਤੁਸੀਂ ਦੇਖੋ ਤਾਂ ਸਹੀ ਜੀ, ਕੋਈ ਚੀਜ਼ ਵਰਤਣੀ। ਮੈਂ ਤੁਹਾਨੂੰ ਵੀਡੀਓ ਭੇਜਦਾ ਜੀ, ਕੋਈ ਗੱਲ ਨਹੀਂ ਜੀ, ਮੈਂ ਵੀਡੀਓ ਬਣਾ ਲਈ, ਮੈਂ ਤੁਹਾਨੂੰ ਭੇਜਦਾ ਜੀ।
ਨਹੀਂ, ਉਹ ਤੁਸੀਂ ਕਿਹੜਾ ਝੂਠ ਬੋਲੋਗੇ, ਮੈਂ ਤਾਂ ਆਪ ਕਹਿ ਰਿਹਾ ਤੁਹਾਨੂੰ ਪਹਿਲਾਂ ਹੀ ਮਤਲਬ ਉਸ
ਉਹ ਮਾਲਿਕ, ਪਤਾ ਕੀ ਹੈ ਚੀਜ਼, ਹੁਣ ਚੀਜ਼ ਮੇਰੀ ਤਾਂ ਬੇਇੱਜ਼ਤੀ ਹੋ ਗਈ ਨਾ ਜੀ ਪਰਿਵਾਰ ਦੇ ਵਿੱਚ।
ਹਾਂ ਹਾਂ ਹਾਂ।
ਸਾਡੇ ਠਾਕੁਰ ਜੀ ਦਾ ਬਰਥਡੇ ਸੀ, ਆਪਾਂ ਉਹ ਤੁਹਾਡੇ ਕੋਲੋਂ ਸਾਫ਼ ਸੁਥਰੀ ਚੀਜ਼ ਕਰਕੇ ਤੁਹਾਡੇ ਵਾਸਤੇ ਲਾਇਆ ਹੈ। ਸਾਨੂੰ ਤਾਂ ਇੰਨਾ ਦੁੱਖ ਹੈ ਜੀ, ਅਸੀਂ ਠਾਕੁਰ ਜੀ ਨੂੰ ਇਹਦਾ ਭੋਗ ਲਾਇਆ ਜੀ ਖਰਾਬ ਚੀਜ਼ ਦਾ।
ਹੈਂਡ ਟੂ ਬਣਾਉਂਦੇ, ਕੋਈ ਐਸੀ ਗੱਲ ਨਹੀਂ, ਬਿਲਕੁਲ ਹੈਂਡ ਟੂ ਹੈਂਡ ਬਣਾਉਂਦੇ ਹਾਂ ਜਿਹੜਾ ਹੈਗਾ।
ਸਰ ਜੀ, ਸਾਨੂੰ ਤਾਂ ਇੰਨਾ ਦੁੱਖ ਹੋ ਰਿਹਾ ਜੀ, ਅਸੀਂ ਠਾਕੁਰ ਜੀ ਨੂੰ ਭੋਗ ਲਾਇਆ ਜੀ। ਮੈਨੂੰ ਉਸ ਚੀਜ਼ ਦਾ ਦੁੱਖ ਹੈ, ਸਾਨੂੰ ਹੋਰ ਕਿਸੇ ਦਾ ਚੀਜ਼ ਦਾ ਦੁੱਖ ਨਹੀਂ ਹੈ।
ਮੈਂ ਸਮਝ ਗਿਆ ਤੁਹਾਡੀ ਗੱਲ, ਮੈਂ ਸਮਝ ਗਿਆ ਉਹ ਤਾਂ ਮਤਲਬ ਤੁਹਾਡੀ ਗੱਲ।
ਅਸੀਂ ਖਰਾਬ ਚੀਜ਼ ਆਪਣੇ ਠਾਕੁਰ ਜੀ ਨੂੰ ਭੋਗ ਲਵਾ ਰਹੇ ਹਾਂ ਜੀ।
ਓਹੋ, ਜੇ ਮੈਂ ਘਰ ਲੈ ਕੇ ਜਾਵਾਂਗਾ, ਮੈਂ ਤਾਂ ਹੀ ਲੈ ਕੇ ਜਾਵਾਂਗਾ, ਆਪਣੇ ਘਰ ਲੈ ਜਾਣੀ ਮੈਨੂੰ।
ਉਹ ਮਾਲਿਕ, ਕਾਹਨੂੰ ਤੁਸੀਂ ਖਰਾਬ ਚੀਜ਼ਾਂ ਲੈ ਕੇ ਜਾਓਗੇ ਜੀ ਘਰ ਯਾਰ?
ਪਰ ਮੈਨੂੰ ਪਤਾ ਨਹੀਂ ਨਾ ਕਿਆ ਚੀਜ਼ ਆ, ਮਤਲਬ ਜੀ ਮੈਂ ਤੁਹਾਨੂੰ ਗਲਤੀ, ਮੈਂ ਤਾਂ ਮੰਨ ਰਿਹਾ ਜੇ ਹੋ ਸਕਦੀ ਤੁਹਾਡੇ ਕੋਲ, ਇਹ ਤਾਂ ਮੈਂ ਨਹੀਂ ਮੰਨ ਰਿਹਾ ਤੁਹਾਡੀ ਗਲਤੀ।
ਉਹ ਮਾਲਿਕ, ਗਲਤੀ ਪਤਾ ਕੀ ਹੈ, ਖਰਾਬ ਚੀਜ਼ ਖਵਾ ਕੇ ਗਲਤੀ ਕਾਹਦੀ ਮੰਨਣੀ ਹੈ ਜੀ? ਸੌਰੀ ਤਾਂ ਸਾਰੀ ਦੁਨੀਆ ਮੰਗਦੀ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲਦਾ ਹੀ ਇਹ ਪਿਆ।
ਉਹ ਤਾਂ ਠੀਕ ਹੈ, ਤੁਹਾਡੀ ਗੱਲ ਮੰਨਦਾ ਮੈਂ ਮਤਲਬ ਜੀ।
ਮੈਂ ਤੁਹਾਡਾ ਨੰਬਰ ਕਰ, ਮੈਂ EMPLOYEE ਨਹੀਂ ਕਿਉਂ ਨਹੀਂ ਜਾ ਕੇ ਬੋਲਿਆ ਤੁਹਾਡੇ। ਆਪਾਂ ਓਲੀ ਫੈਮਿਲੀ ਚੋਂ ਨਹੀਂ ਹੈ ਵੀ ਦੁਕਾਨ ਤੇ ਜਾ ਕੇ ਗੰਦ ਪਾਈਏ। ਮੈਂ ਸਿੱਧਾ ਤੁਹਾਡੇ ਨੰਬਰ ਤੇ ਤੁਹਾਨੂੰ ਕਿਉਂ ਕਾਲ ਕਰ ਰਿਹਾ?
ਨਹੀਂ, ਮੈਂ ਤਾਂ ਪਹਿਲਾਂ ਤੁਹਾਨੂੰ ਕਰਤੇ, ਮੈਂ ਕਿਹਾ ਕੋਈ ਗਲਤੀ ਹੋ ਸਕਦੀ, ਕੋਈ ਐਸੀ ਗੱਲ ਨਹੀਂ ਹੈ, ਅਸੀਂ ਇਹ ਨਾ ਵੀ ਗਲਤੀ ਨਹੀਂ ਮੰਨਦੇ, ਗਲਤੀ ਹੋ ਸਕਦੀ ਹੈ ਲੇਬਰ ਤੋਂ, ਕੋਈ ਐਸੀ ਗੱਲ ਮਤਲਬ ਜੇ ਤਾਂ ਮਤਲਬ ਬਾਕੀ ਦੇਖਦੇ ਹਾਂ ਅਸੀਂ।
ਤੁਸੀਂ ਦੇਖੋ ਨਾ ਮਾਲਿਕ, ਚੀਜ਼ਾਂ ਦੇਖੋ ਤੁਸੀਂ, ਕਹਿੰਦੇ ਉੱਥੇ ਦੇਖੋ ਜਾ ਕੇ, ਖੁਦ ਦੇਖੋ, ਕਹਿੰਦੇ ਚੀਜ਼ ਖਰਾਬ ਵਰਤ ਰਹੇ ਹੈ, ਤੁਸੀਂ ਆਪ ਹਟਾਓ। ਤੁਹਾਨੂੰ ਕਿਹੜਾ ਫਰਕ ਪੈ ਰਿਹਾ 2-4 ਕਿਲੋ, 5 ਕਿਲੋ ਹਟਾਉਣ ਨਾਲ?
ਸਰ, ਇਸ ਗੱਲ ਤੋਂ ਅਸੀਂ ਪਰਵਾਹ ਹੀ ਨਹੀਂ ਕਰਦੇ ਕਿਸੇ ਚੀਜ਼ ਦੀ, ਮਤਲਬ ਜੀ, ਇਸ ਗੱਲ ਤੋਂ ਤੁਸੀਂ, ਇਹਦਾ ਤੁਸੀਂ ਕਰੋ, ਕਿਹੋ ਹੀ ਨਾ, ਮਤਲਬ ਜੀ। ਲੇਬਰ ਤੋਂ ਪਹਿਲਾਂ ਹੀ ਕਰ ਰੱਖਿਆ, ਮਤਲਬ ਜੀ, ਇਸ ਮਤਲਬ ਜੀ, ਨਾ ਮਟੀਰੀਅਲ ਬਾਰੇ ਅਸੀਂ ਗਲਤ ਵਰਤਦੇ ਹਾਂ, ਮਤਲਬ। ਬਾਕੀ ਮੈਂ ਚੈੱਕ ਕਰਕੇ ਦੇਖ ਲੈਣਾ ਕੋਈ ਜੀ ਹੈ, ਮਤਲਬ ਉਸਮੇਂ ਕੀ ਹੈ, ਮਤਲਬ ਜੀ, ਪਰ।
ਚੈੱਕ ਕਰਾਓ ਜੀ ਤੁਸੀਂ, ਮੈਂ ਤੁਹਾਨੂੰ ਵੀਡੀਓ ਭੇਜਦਾ ਜੀ, ਤੁਸੀਂ ਇੱਕ ਵਾਰੀ ਚੈੱਕ ਕਰੋ।
ਹੈਲੋ।
ਹੈਲੋ।
ਹਾਂਜੀ, ਹਾਂਜੀ।
ਹਾਂਜੀ ਭਾਜੀ, ਫੋਨ ਆ ਰਿਹਾ ਸੀ।
ਹਾਂ, ਮੈਂ ਹੀ ਕਰਿਆ ਸੀ ਫੋਨ, ਤੁਹਾਡੀ ਵੀਡੀਓ ਪਾਈ ਸੀ ਤੁਸੀਂ, ਮਤਲਬ।
ਹਾਂਜੀ।
ਮੈਂ ਤਾਂ ਤੁਹਾਡੇ ਕੋਲ ਵੈਸੇ ਹੀ ਸੌਰੀ ਮੰਗ ਰਿਹਾ ਹੋ ਸਕਦਾ ਹੁਣ ਲੇਬਰ ਦੀ, ਦੇਖੋ, ਮੈਂ ਜੋ ਕਹਿ ਸਕਦਾ, ਉਸੇ ਗਰਮੈਸ਼ ਕਰਕੇ ਹੋ ਸਕਦਾ, ਬਸ ਹੋਰ ਕੁਛ ਨਹੀਂ ਹੈ ਕਮੀ, ਮਤਲਬ, ਸੁਣਾ ਸਾਡੇ ਨਾਲ, ਮਤਲਬ। ਮੈਂ ਭਾਈ ਤੁਹਾਨੂੰ ਸਹੀ ਗੱਲ ਦੱਸੀ ਤੁਹਾਨੂੰ, ਮਤਲਬ।
ਉਹ ਨਹੀਂ ਭਾਜੀ, ਗਰਮੈਸ਼ ਦੀ ਗੱਲ ਨਹੀਂ ਹੈ, ਪਤਾ ਕੀ ਹੈ ਜੀ, ਦੇਖੋ।
ਤੁਸੀਂ ਠਾਕੁਰ ਜੀ, ਅਸੀਂ ਰੱਬ ਤੋਂ ਡਰ ਕੇ ਕੰਮ ਕਰਦੇ ਹਾਂ ਸਾਰਾ, ਮਤਲਬ ਜੋ ਵੀ ਹੈ, ਸਾਡੀ ਵੀ ਆਪਣੀ ਉਹ ਹੈ, ਦੇਖੋ ਇੱਛਾ, ਮਤਲਬ ਜੀ, ਅਸੀਂ ਰੱਬ ਨਾਲ ਜੁੜੇ ਹਾਂ, ਮਤਲਬ ਜੀ।
ਸਾਰੇ ਹੀ ਰੱਬ ਨਾਲ ਜੁੜੇ ਹੋਏ ਆ ਪ੍ਰਭੂ।
ਅਸੀਂ ਮਤਲਬ ਵੀ ਸਾਡੇ ਕੋਲ ਗਲਤੀ ਨਾ ਬਣੇ ਕਦੀ ਵੀ।
ਪਤਾ ਕੀ ਹੈ, ਸਾਡੀ ਤਾਂ ਬੇਇੱਜ਼ਤੀ ਕਰਤੀ ਨਾ ਜੀ, ਤੁਹਾਨੂੰ ਪਿੱਛੋਂ ਆਵਾਜ਼ ਆ ਰਹੀ ਹੋਣੀ, ਹੁਣ ਵੀ ਘਰ 'ਚ ਕੀਰਤਨ ਚੱਲ ਰਿਹਾ ਜੀ।
ਮੈਂ ਤੁਹਾਨੂੰ ਦੇਖੋ, ਮੈਂ ਵੀਡੀਓ ਤੁਹਾਨੂੰ ਮੈਂ 10 ਮਿੰਟ ਦੇ ਅੰਦਰ ਦੇ ਸਕਦਾ ਉੱਥੇ ਸਮਾਨ ਤੁਹਾਨੂੰ।
ਨਹੀਂ, ਮੰਨੇ ਹੁਣ ਕੀ ਲੈਣਾ ਜੀ, ਹੁਣ ਤਾਂ ਜਿਹੜਾ ਹੋ ਗਿਆ ਉਹ ਆ ਗਿਆ ਜੀ, ਹੁਣ ਤਾਂ ਮੰਨੇ ਕਿਆ ਲੈਣਾ ਜੀ। ਹੁਣ ਤਾਂ ਆਪਣੇ ਵੱਲੋਂ ਤਾਂ ਅਨੇਜਾ ਸਵੀਟਸ ਤੇ ਅੱਜ ਤੋਂ ਬਾਅਦ ਕੱਟ ਹੈ ਜੀ।
ਉਹ ਨਹੀਂ, ਨਹੀਂ, ਤੁਹਾਡੀ ਦੁਕਾਨ ਆਪਣੀ ਹੈ।
ਉਹ ਨਹੀਂ, ਨਹੀਂ ਮਾਲਿਕ, ਦੁਕਾਨ ਅਸੀਂ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਜਿਹੜੀ ਚੀਜ਼ ਵਧੀਆ ਲੱਗੀ, ਅਸੀਂ ਵਧੀਆ, ਮੈਂ ਉਹਦਾ ਵਧੀਆ ਵੀ ਕਿਹਾ ਨਾ ਜੀ।
ਮੇਰੀ ਗੱਲ ਸੁਣੋ, ਜੇ ਕੋਈ ਚੀਜ਼ ਗਲਤੀ ਬਣਦੀ, ਆਪਾਂ ਨੂੰ ਥੋੜਾ ਆਪਾਂ ਕਰ ਲਾਂਗੇ, ਆਪਾਂ ਘਰੋਂ ਮਤਲਬ ਕਿ ਚੀਜ਼ ਨੂੰ।
ਉਹ ਨਹੀਂ, ਗਲਤੀ ਪਤਾ ਕੀ ਹੁੰਦਾ ਪ੍ਰਭੂ, ਜੇ ਮੈਂ ਆਪ ਖਾਧਾ ਹੁੰਦਾ, ਮੈਂ ਕਹਿੰਦਾ ਮੇਰੇ ਬੱਚਿਆਂ ਨੇ ਵੀ ਖਾਧਾ ਹੁੰਦਾ, ਮੈਨੂੰ ਕੋਈ ਉਹ ਨਹੀਂ ਸੀ। ਜਦ ਕਹਿੰਦੇ ਜਿਹੜੀ ਚੀਜ਼, ਹੁਣ ਮੇਰੇ ਠਾਕੁਰ ਜੀ ਅੱਜ ਬਰਥਡੇ ਸੀ, ਅਸੀਂ ਉਹਨਾਂ ਨੂੰ ਭੋਗ ਲਵਾਇਆ ਨਾ, ਮੈਨੂੰ ਉਸ ਚੀਜ਼ ਦਾ ਦੁੱਖ ਹੈ ਜੀ। ਤੁਸੀਂ ਉਹ ਚੀਜ਼ ਚੈੱਕ ਕਰਕੇ ਨਹੀਂ ਰੱਖੀਆਂ ਹੋਈਆਂ ਦੁਕਾਨ ਤੇ ਜੀ।
ਮੈਂ ਤੁਹਾਡੀ ਗੱਲ ਮੰਨਦਾ, ਮਤਲਬ ਜੀ, ਕੋਈ ਐਸੀ ਗੱਲ ਨਹੀਂ, ਅਸੀਂ ਵੀ ਰੱਬ ਤੋਂ ਡਰ ਕੇ ਹੀ ਬੜਾ ਕੰਮ ਕਰਦੇ ਹਾਂ, ਮਤਲਬ ਕੋਈ ਐਸੀ ਗਲਤੀ ਨਾ ਸਾਡੇ ਕੋਲ ਹੋ ਜਾਏ, ਮਤਲਬ ਵੀ। ਹੈਲੋ।
ਹਾਂਜੀ, ਹਾਂਜੀ।
ਮੈਂ ਕਿਹਾ ਅਸੀਂ ਬਹੁਤ ਰੱਬ ਤੋਂ ਡਰ ਕੇ ਕੰਮ ਕਰਦੇ ਹਾਂ, ਮਤਲਬ ਵੀ ਕੋਈ ਸਾਡੇ ਕੋਲ ਗਲਤੀ ਨਾ ਹੋਵੇ।
ਪ੍ਰਭੂ, ਅਸੀਂ ਵੀ ਸਾਰਾ ਦਿਨ ਕੰਮ ਹੀ ਕਰਦੇ ਹਾਂ ਜੀ, ਅਸੀਂ ਵੀ ਰੱਬ ਤੋਂ ਡਰ ਕੇ ਹੀ ਕੰਮ ਕਰਦੇ ਹਾਂ ਜੀ।
ਅਸੀਂ ਤਾਂ ਆਪਣੇ ਘਰ ਗਈ ਹੈ ਤੇ ਆਪਣੇ ਘਰ ਗਈ ਹੈ ਚੀਜ਼, ਮਤਲਬ ਮਾੜੀ ਤਾਂ ਮਾੜੀ ਕਵਾਂਗੇ ਉਸ ਨੂੰ, ਮਤਲਬ ਵੀ ਆਪਾਂ ਉਹਨੂੰ।
ਮੈਂ ਉਹੀ ਗੱਲ ਕਰ ਰਿਹਾ ਨਾ ਜੀ, ਕਹਿੰਦਾ ਦੇਖੋ ਹੁਣ ਮਾਫੀ ਮੰਗਣ ਨਾਲ ਉਹ ਚੀਜ਼ ਤਾਂ ਕਹਿੰਦੇ ਕਲੀਅਰ ਹੋਣੀ ਨਹੀਂ ਨਾ ਜੀ, ਮਾਫੀ ਮੰਗਣ ਨਾਲ ਉਹ ਚੀਜ਼ ਕਲੀਅਰ ਨਹੀਂ ਹੋ ਸਕਦੀ ਜੀ। ਹੁਣ ਮੈਂ ਸੋਸ਼ਲ ਮੀਡੀਆ ਦਾ ਜ਼ਮਾਨਾ, ਮੈਂ 1 ਸਕਿੰਟ ਲਈ ਵੀਡੀਓ ਪਾ ਦਾਂ ਤੁਹਾਡੀ, ਤਾਂ ਤੁਹਾਨੂੰ ਪਤਾ ਹੈ ਕਹਿੰਦਾ ਯਾਰ ਕੀ ਕੀ ਬੀਤਦੀ ਹੈ।
ਰਿਕਾਰਡ ਕਰਦਾ, ਦੇਖੋ ਜੋ ਵੀ ਹੈ, ਮਤਲਬ ਜੀ, ਤੁਸੀਂ ਉਹਨੂੰ
ਪਤਾ ਕੀ ਹੈ, ਮੇਰੇ ਤਾਂ ਮਨ ਚੋਂ ਅੰਦਰ ਕਲਪਨ ਮਚੀ ਹੋਈ ਹੈ।
ਆਪਾਂ ਦੇਖੋ, ਮੇਰੀ ਗੱਲ ਸੁਣੋ, ਉਹਨੂੰ ਕਾਟਾ ਨਾ ਮਾਰੋ ਸਾਨੂੰ ਤੁਸੀਂ, ਮਤਲਬ ਜੀ।
ਉਹ ਮਾਲਿਕ, ਮੈਨੂੰ ਇੱਕ ਗੱਲ ਦੱਸੋ, ਸ਼ਹਿਰ ਦੇ ਗਿਣੇ ਚੁਣੇ ਤਿੰਨ ਚਾਰ ਬ੍ਰਾਂਡ ਨੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕਹਿੰਦੇ ਪਹਿਲੇ ਦੂਜੇ ਨੰਬਰ ਤੇ ਆਉਂਦੇ ਹੋ ਅਨੇਜਾ ਸਵੀਟਸ ਸ਼ਹਿਰ ਦੀ।
ਮੈਂ ਕਹਿ ਰਿਹਾ ਤੁਹਾਡੀ ਆਪਣੀ ਦੁਕਾਨ ਹੈ, ਤੁਸੀਂ ਕਾਟਾ ਨਾ ਮਾਰੋ, ਦੇਖੋ ਘਰਦਿਆਂ ਨੂੰ ਗਲਤੀ ਹੋ ਜਾਂਦੀ ਹੈ।
ਉਹ ਛੱਡੋ, ਚਲੋ ਪ੍ਰਭੂ, ਪ੍ਰਭੂ ਜੋ ਹੋ ਗਿਆ ਹੁਣ ਛੱਡੋ ਉਹਨੂੰ, ਕੋਈ ਗੱਲ ਨਹੀਂ, ਛੱਡੋ, ਕਲਪਨ ਨਾ ਚੜਾਓ, ਬਸ ਛੱਡੋ ਜੀ ਮਾਲਿਕ, ਉਹ ਛੱਡੋ।
ਬਹੁਤ ਸੌਰੀ
ਉਹ ਨਾ ਨਾ ਮਾਲਿਕ, ਮੈਂ ਤੁਹਾਡੇ ਤੋਂ ਸੌਰੀ ਮੰਗਵਾ ਕੇ ਮੈਂ ਤੁਹਾਨੂੰ ਛੋਟਾ ਵੱਡਾ ਮੈਂ ਥੋੜ੍ਹਾ ਨਾ ਕਰਨਾ ਜੀ, ਮੈਂ ਥੋੜ੍ਹਾ ਨਾ ਵੱਡਾ ਬਣ ਰਿਹਾ।
ਨਹੀਂ, ਨਹੀਂ, ਨਹੀਂ।
ਪਤਾ ਕੀ ਹੈ ਜੀ, ਕਹਿੰਦੇ ਅੰਦਰੋਂ ਮਨ ਦੁਖਿਆ ਹੋਇਆ ਹੈ। ਮੈਂ ਛੱਡੋ ਜੀ, ਆਪਾਂ ਗੱਲ ਹੀ ਨਹੀਂ ਕਰਨੀ ਜੀ।
ਠੀਕ ਹੈ, ਚਲੋ ਕੋਈ ਨਹੀਂ, ਕੋਈ ਨਹੀਂ, ਆਪਣੇ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਆਈ ਹੈ ਜਿਹਦੇ ਵਿੱਚ ਇੱਕ ਬੜੀ ਮਸ਼ਹੂਰ ਦੁਕਾਨ ਦਾ ਨਾਮ ਲਿੱਤਾ ਜਾ ਰਿਹਾ ਹੈ ਕਿ ਮਠਿਆਈ ਦੀ ਦੁਕਾਨ ਹੈ।
ਜੀ, ਜੀ, ਜੀ।
ਤੇ ਉਸ ਵੀਡੀਓ ਨੂੰ ਸ਼ਾਇਦ ਤੁਸੀਂ ਵੀ ਦੇਖਿਆ ਹੋਵੇ ਤੇ ਉਹਦੇ ਉੱਪਰ ਕੋਈ ਸਿਹਤ ਮਹਿਕਮੇ ਵੱਲੋਂ ਕਾਰਵਾਈ ਹੋ ਰਹੀ ਹੈ?
ਜੀ, ਸਾਡੇ ਮਹਿਕਮੇ ਕੋਲੇ ਇੱਥੇ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਨਾਲ ਫੂਡ ਐਂਡ ਡਰੱਗ ਸੈਕਸ਼ਨ ਹੈ। ਫੂਡ ਐਂਡ ਡਰੱਗ ਸੈਕਸ਼ਨ ਦੇ ਹੈੱਡ DHO ਹੁੰਦੇ ਨੇ, ਉਹਨਾਂ ਦੇ ਕੋਲੇ ਤਿੰਨ ਫੂਡ ਸੇਫਟੀ ਆਫੀਸਰਸ ਨੇ। ਮੇਰੇ ਨਜ਼ਰ ਦੇ ਵਿੱਚ ਜਾਂ ਉਹਨਾਂ ਦੀ ਨਜ਼ਰ ਦੇ ਵਿੱਚ ਕਿਤੋਂ ਵੀ ਕੋਈ ਸ਼ਿਕਾਇਤ, ਚਾਹੇ ਵਰਬਲ, ਚਾਹੇ ਰਿਟਨ, ਚਾਹੇ ਮੀਡੀਆ ਦੇ ਥਰੂ, ਜਿਸ ਤਰ੍ਹਾਂ ਦੀ ਵੀ ਆਂਦੀ ਹੈਗੀ, ਉਸ ਦੇ ਉੱਤੇ ਦੇਖ ਕੇ ਐਕਟ ਦੇ ਅਨੁਸਾਰ ਕਾਰਵਾਈ ਕੀਤੀ ਜਾਂਦੀ ਹੈਗੀ ਔਰ ਇਸ ਦੇ ਉੱਤੇ ਵੀ ਕਾਰਵਾਈ ਜ਼ਰੂਰ ਹੋਏਗੀ। ਔਰ ਮੰਡੇ ਨੂੰ, ਟਿਊਜ਼ਡੇ ਨੂੰ, ਹਾਲੇ ਤੱਕ ਉਹ ਟ੍ਰੇਨਿੰਗ ਦੇ ਉੱਤੇ ਹੈਗੇ ਨੇਗੇ ਸਾਡੇ DHO ਸਾਹਿਬ, ਜ਼ਿਲ੍ਹਾ ਸਿਹਤ ਅਫਸਰ, ਔਰ ਉਸ ਤੋਂ ਬਾਅਦ।
ਕਰਨਲ ਸਾਹਿਬ, ਅਮੂਮਨ ਪਹਿਲਾਂ ਵੀ ਖਬਰਾਂ ਪਟਿਆਲੇ 'ਚ ਕਾਫੀ ਹੋਈਆਂ ਨੇ ਜਦੋਂ ਫੂਡ ਖਰਾਬੀ ਦੀ ਗੱਲ ਆਈ ਹੈ।
ਜੀ, ਜੀ, ਜੀ।
ਹੁਣ ਮੌਸਮ ਵੀ ਉਹੀ ਜਿਹਾ ਤੇ ਅੱਗੇ ਤਿਉਹਾਰ ਵੀ ਆ ਰਹੇ ਨੇ।
ਜੀ, ਜੀ।
ਲੋਕਾਂ ਦੇ ਵਿੱਚ ਪੈਨਿਕ ਤਾਂ ਹੈਗੀ ਹੈ ਜਦੋਂ ਕੋਈ ਇਹੋ ਜਿਹੀ ਖਬਰ ਆਉਂਦੀ ਹੈ।
ਜੀ, ਜੀ, ਜੀ।
ਤੇ ਦੂਸਰਾ, ਜਦੋਂ ਅਸੀਂ ਹੈਲਥ ਆਫੀਸਰ ਨਾਲ ਜਿੰਨੀ ਵਾਰ ਵੀ ਗੱਲ ਕਰਦੇ ਹਾਂ, ਜਿਹੜੀ ਵਸਤੂ ਕਿਸੇ ਨੇ ਖਰੀਦੀ ਹੁੰਦੀ ਹੈ, ਘਰ ਚਲੀ ਜਾਂਦੀ ਹੈ, ਉਹਦਾ ਸੈਂਪਲ ਨਹੀਂ ਲਿੱਤਾ ਜਾਂਦਾ। ਸੈਂਪਲ ਜਿਹੜੀ ਸ਼ੋਪ 'ਚ ਦੁਕਾਨ ਪਿਆ ਹੁੰਦਾ ਹੈ ਅਗਲੇ ਦੀ, ਉਹਦਾ ਲਿੱਤਾ ਜਾਂਦਾ। ਉਹ ਤਾਂ ਅਮੂਮਨ ਫਿਰ ਉੱਥੇ ਤਾਂ ਫਿਰ ਬਾਅਦ 'ਚ ਫਰੈਸ਼ ਹੋ ਜਾਂਦੀ ਹੈ, ਕਿਉਂਕਿ ਟਾਈਮ ਪਤਾ ਲੱਗਦਾ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਜਿਹੜੀ ਗੱਲ ਦੇ ਉੱਤੇ ਤੁਸੀਂ ਵੀ ਵਰਿਡ ਹੈਗੇ ਹੋ ਔਰ ਤੁਸੀਂ ਆਵਾਜ਼ ਉਠਾ ਰਹੇ ਹੋ, ਉਹ ਇਹ ਹੈਗਾ ਕਿ ਲੋਕਾਂ ਦੀ ਸਿਹਤ ਜ਼ਰੂਰੀ ਹੈ।
ਜੀ।
ਖਾਣ ਪੀਣ ਤੋਂ ਲੈ ਕੇ ਜੋ ਵੀ ਕਿਸੇ ਨੂੰ ਖਾਣ ਪੀਣ ਦਾ ਸਮਾਨ ਪ੍ਰੋਵਾਈਡ ਹੁੰਦਾ ਹੈਗਾ, ਉਹ ਠੀਕ, ਸਾਫ਼ ਸੁਥਰਾ, ਸੁਚੱਜਾ ਹੋਵੇ।
ਜੀ।
ਉਹਦੇ ਵਾਸਤੇ ਅਸੀਂ ਵੀ ਉਨੇ ਹੀ ਵਰਿਡ ਹੈਗੇ ਹਾਂ, ਸਾਡਾ ਮਹਿਕਮਾ ਵੀ ਉਨਾ ਹੀ ਵਰਿਡ ਹੈਗਾ। ਔਰ ਜਿੱਥੋਂ ਤੱਕ ਸੈਂਪਲ ਲੈਣ ਦੀ ਗੱਲ ਹੈਗੀ, ਉਹ ਹਮੇਸ਼ਾ ਜੋ ਐਕਟ ਦੇ ਵਿੱਚ ਪ੍ਰੋਵੀਜ਼ਨਸ ਨੇ, ਉਸ ਦੇ ਤਹਿਤ ਹੀ ਸੰਬੰਧਿਤ ਅਧਿਕਾਰੀ ਤੋਂ, ਕਰਮਚਾਰੀਆਂ ਤੋਂ ਉਸ ਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਂਦੀ ਹੈ ਔਰ ਉਸ ਤਰ੍ਹਾਂ ਹੀ ਕਰਦੀ ਜਾਰੀ ਰਹੇ।
ਬਹਰਹਾਲ ਸੋਮਵਾਰ ਨੂੰ ਹੋ ਸਕਦਾ ਵੀ ਟੀਮ ਜਾਏਗੀ ਉੱਥੇ।
ਆਪਾਂ ਇਸ ਤਰ੍ਹਾਂ ਦੀ ਜੇ ਆਪਾਂ ਇਹਨੂੰ ਉਹ ਰੱਖੀਏ ਕਿ ਵੀ ਜਦੋਂ ਵੀ ਹੋਏਗੀ ਤਾਂ ਤੁਹਾਨੂੰ ਦੱਸ ਦਿੱਤਾ ਜਾਏਗਾ ਔਰ ਪਤਾ ਵੀ ਲੱਗ ਜਾਏਗਾ, ਕੋਈ ਗੱਲ ਨਹੀਂ ਹੈਗੀ ਕੋਈ ਇਸ ਤਰ੍ਹਾਂ।
Thank you sir.